ਤੇ ਉਸ ਦਰਵੇਸ਼ ਨੂੰ ਵੀ ਕਿਹਾ ਕੱਟੜਵਾਦੀਆਂ ਨੇ, ਤੈਨੂੰ ਅਸੀਂ ਧਰਮ ਤੋਂ ਛੇਕਦੇ ਹਾਂ, ਤੂੰ ਸਾਡੇ ਧਰਮ ਮੰਦਰ 'ਚ ਨਹੀਂ ਵੜ ਸਕਦਾ, ਤੂੰ ਕਾਫਰ ਦੀ ਸਿਫਤ ਕੀਤੀ ਹੈ। ਤੇ ਜਿੱਦਣ ਆਖਰੀ ਸਮਾਂ ਸੀ ਨਾ ਜੀ Allah Yaar kha Jogi ਦਾ, ਲਾਹੌਰ ਦੇ ਅਨਾਰਕਲੀ ਬਾਜ਼ਾਰ ਦੇ ਇੱਕ ਕੋਠੇ 'ਚ ਪਿਆ, ਤੇ ਇਹਦੇ ਕੋਲ ਕੁਝ ਮੁਤੱਸਬੀ ਲੋਕ ਜਾ ਕੇ ਕਹਿਣ ਲੱਗੇ, ਅਜੇ ਵੀ ਕਹਿ ਦੇ ਕਿ ਜਿਹੜੀ ਮੈਂ ਗੁਰੂ ਗੋਬਿੰਦ ਸਿੰਘ ਦੀ ਸਿਫਤ ਕੀਤੀ ਹੈ ਮੈਂ ਝੂਠ ਕੀਤੀ ਹੈ। ਜਿਹੜਾ ਲਿਖਦਾ ਕਿ ਇਨਸਾਫ਼ ਕਰੇ ਜੀ ਮੇਂ ਜ਼ਮਾਨਾ ਤੋਂ ਕਹਿ ਦੇ ਯਕੀਂ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਕਾ ਕੋਈ ਸਾਨੀ ਹੀ ਨਹੀਂ ਹੈ। ਕਰਤਾਰ ਕੀ ਸੌਗੰਧ ਵਹਿ ਨਾਨਕ ਕੀ ਕਸਮ, ਜਿਤਨੀ ਭੀ ਹੋ ਦਸ਼ਮੇਸ਼ ਕੀ ਤਾਰੀਫ ਵਹਿ ਹੈ ਕਮ। ਕਹਿੰਦੇ ਜੋਗੀ ਇੱਕ ਵਾਰ ਕਹਿ ਦੇ Allah Yaar kha ਕਿ ਮੈਂ ਉਹ ਤਾਰੀਫ ਗਲਤ ਬੋਲ ਦਿੱਤੀ, ਤੈਨੂੰ ਜੰਨਤ ਨਸੀਬ ਹੋ ਜਾਏਗੀ। ਤੇ ਉਸ ਦਰਵੇਸ਼ ਨੇ ਕੀ ਕਿਹਾ, ਸਿੱਖ ਲਈਏ ਥੋੜਾ ਜਿਹਾ। ਉਹਨੇ ਕਿਹਾ, ਉਹ ਭੋਲਿਓ, ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰ ਤੋਂ ਮੈਂ ਕਰੋੜਾਂ ਜੰਨਤਾਂ ਕੁਰਬਾਨ ਕਰ ਸਕਦਾ, ਤੁਸੀਂ ਮੈਨੂੰ ਨਰਕ ਦੀ ਹਾਮੀ ਦੇ ਰਹੇ ਹੋ, ਡਰਾਵਾ ਦੇ ਰਹੇ ਹੋ, ਕਿਤੇ ਮੇਰੀਆਂ ਅੱਖਾਂ ਨਾਲ ਵੇਖੋ, ਮੈਨੂੰ ਧੰਨ ਗੁਰੂ ਗੋਬਿੰਦ ਸਿੰਘ ਸੱਚਖੰਡ ਵਿੱਚ ਉਡੀਕ ਰਹੇ ਹਨ। ਉਹ ਪਿਆਰ ਦਾ ਸਾਗਰ ਹੈ ਜੀ, ਉਹ ਪਿਆਰ ਦਾ ਸਾਗਰ।